ਔਰ ਫਿਰ ਲੋਕਲ ਜਿਹੜੇ ਸਥਾਨਕ ਸਿੱਖ ਔਰ ਗੁਰਦੁਆਰਾ ਪ੍ਰਬੰਧਕ ਹਨ, ਉਹਨਾਂ ਦੇ ਕਹਿਣ ਦੇ ਉੱਪਰ ਉੱਥੇ ਗੁਰਮਤਿ ਸਮਾਗਮ ਉਲੀਕੇ ਗਏ। ਸ਼੍ਰੋਮਣੀ ਕਮੇਟੀ ਨੇ ਸਹਿਯੋਗ ਕਰਕੇ ਰਾਗੀ, ਢਾਡੀ, ਕਵੀਸ਼ਰੀ ਜਥੇ ਸਭ ਦੀ ਡਿਊਟੀ ਲਾਈ, ਪਰ ਐਨ ਇੱਕ ਦਿਨ ਪਹਿਲੇ ਉਹ ਸਾਰੇ ਡਿਊਟੀਆਂ ਕੈਂਸਲ ਕਰ ਦਿੱਤੀਆਂ ਗਈਆਂ ਜਦੋਂ ਪ੍ਰੋਗਰਾਮ ਸ਼ੁਰੂ ਹੋਣੇ ਸੀ। ਔਰ ਸਾਡੇ ਪੁੱਛਣ ਤੇ ਇਹ ਕਿਹਾ ਗਿਆ ਕਿ ਜੀ ਸ਼ਤਾਬਦੀ ਸੰਬੰਧੀ ਇਹਨਾਂ ਦੀ ਡਿਊਟੀ ਲੱਗੀ ਹੈ। ਕਿ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਧਰਮ ਪ੍ਰਚਾਰ ਦੇ ਵਿੱਚ ਸਹਿਯੋਗ ਤੁਸੀਂ ਨਹੀਂ ਦੇਣਾ ਤੇ ਦੱਸੋ ਸ਼੍ਰੋਮਣੀ ਕਮੇਟੀ ਦਾ ਏਜੰਡਾ ਕੀ ਹੈ? 5 ਅਗਸਤ ਦੇ ਇਜਲਾਸ ਦੇ ਵਿੱਚ ਏਜੰਡਾ ਹੀ ਜਥੇਦਾਰ ਸਾਹਿਬਾਨ ਔਰ ਉਹਨਾਂ ਨਾਲ ਸੰਬੰਧਿਤ ਕਾਰਵਾਈ ਦਾ ਹੈ ਔਰ ਇਹਦੇ ਵਿੱਚ ਬਿਲਕੁਲ ਆਪਣਾ ਪੱਖ ਰੱਖਾਂਗੇ। ਬੇਸ਼ੱਕ ਇਹ ਜਿਸ ਤਰ੍ਹਾਂ ਪਿਛਲੀ ਵਾਰ ਇਹਨਾਂ ਨੇ ਨਹੀਂ ਬੋਲਣ ਦਿੱਤਾ, ਮਾਈਕ ਖੋਹ ਲਿਆ ਸੀ, ਮਾਈਕ ਖੋਹ ਲੈਣਗੇ, ਅਸੀਂ ਬਾਹਰ ਆ ਕੇ ਪ੍ਰੈਸ ਦੇ ਨਾਲ ਗੱਲ ਕਰਾਂਗੇ ਕਿ ਗੱਲ ਤਾਂ ਜਿਹੜੀ ਕਰਨੀ ਉਹ ਅਸੀਂ ਕਰਨੀ ਹੈ।